ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਢਿਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਭਾਈ ਭਗਤਾ ਰਹਿ ਜਾਂਦਾ, ਮਸਾਂ 3 ਕਿਲੋਮੀਟਰ ਕੋ ਹੋਣਾ, ਇੱਕ ਸਾਈਡ ਥਰਾਜ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਦੋ ਵਹਿੜਾਂ ਵਿਖਾਉਣੀਆਂ ਮੱਝਾਂ ਵਰਗੀਆਂ ਆ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ। ਤੇ ਮੁੱਲ ਬਾਈ ਕਹਿੰਦਾ ਫੰਡਰ ਮੱਝ ਨਾਲੋਂ ਵੀ ਘੱਟ ਕਰਨੇ ਆਪਾਂ, ਇਨਫੋਰਮੇਸ਼ਨ ਲੈ ਦੇਣਾ। ਫੁੱਲ ਸੀਲ ਸਾਊ ਆ, ਭਾਵੇਂ ਬਾਈ ਕਹਿੰਦਾ ਜਿਵੇਂ ਮੇਰੀਆਂ ਧੁੱਪੇ ਖੜੀਆਂ ਤੇ ਧੁੱਪੇ ਖੜਾਈ ਰੱਖਿਓ, ਭੋਰਾ ਨਹੀਂ ਗਰਮੀ ਮੰਨਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਜੀ।
ਨਾਂ ਸਿਕੰਦਰ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਮੋਗਾ ਜੀ।
ਨਹੀਂ ਮੰਨਦੀਆਂ ਗਰਮੀ?
ਇਹ ਹੁਣ ਵੀਡੀਓ ਪਾਉਣੀ ਸੀ, ਬਾਹਰ ਕੱਢ ਸੀ ਉਧਰ ਗਾਈਆਂ ਦੂਜੀਆਂ।
ਅੱਛਾ।
ਵੈਸੇ ਤਾਂ ਉਹ ਕ੍ਰੋਸ ਆ, ਗਰਮੀ ਘੱਟ ਮੰਨਦਾ ਜੀ।
ਫੋਨ ਨੰਬਰ ਦੱਸ ਦੇ।
7719725012।
ਇਹ ਤੋਂ ਹੀ ਸ਼ੁਰੂ ਕਰੀਏ ਉਹ ਤੋਂ?
ਇਹ ਤੋਂ ਹੀ ਕਰ ਲਓ ਜੀ।
ਦੱਸ ਦੇ ਇਹਦੇ ਬਾਰੇ।
ਇਹ ਦੂਜਾ ਸੂਆ ਜੀ, ਕੱਲ ਦੀ ਸੂਈ ਹੈ।
ਠੀਕ ਹੈ। ਜੇਰ ਜੂਰ?
ਜੇਰ ਦੀ ਗਾਰੰਟੀ ਹੋਊ, ਥਣਾਂ ਦੀ, ਭਾਰ ਛਿੱਟੇ ਦੀ ਗਾਰੰਟੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੇਖੋ, ਮਾਲਕਾਂ ਨੇ ਕਿਹਾ ਸਾਡਾ ਪਹਿਲੇ ਸੂਏ ਚ ਆਇਆ 15 ਕਿਲੋ, ਪਰ ਆਪਾਂ 15 ਮੰਨ ਕੇ ਲਈ ਯਾਰ ਕੀ ਦੂਜਾ। ਉਹ ਸੀਲ ਠੰਡੀ ਦੀ ਗਾਰੰਟੀ ਆ, ਨਿਆਣਾ ਲੈਂਦੀ ਦੀ ਗਾਰੰਟੀ ਆ, ਭਾਰ ਛਿੱਟੇ ਦੀ ਗਾਰੰਟੀ ਆ।
ਮਗਰ ਕੀ ਆ?
ਮਗਰ ਵੱਛਾ ਹੈ ਦੋਨਾਂ ਮਗਰ।
ਦੋਸਤੋ, ਬਾਈ ਕਹਿੰਦਾ 15 ਕਿਲੋ ਦੁੱਧ ਬਾਈ ਕਹਿੰਦਾ ਜਿਹਤੋਂ ਲਈ, ਉਹ ਕਹਿੰਦੇ ਅਸੀਂ ਚੋਇਆ ਪਹਿਲੇ ਸੂਏ, ਦੂਜੇ ਸੂਏ ਸੂਈ ਆ, 15 ਮੰਨ ਕੇ ਬਾਈ ਕਹਿੰਦਾ ਆਪਾਂ ਲਈ ਆ। ਭਾਰ ਦੀ, ਮਾਰਨ ਦੀ ਤੇ ਭੂਰ ਛਿੱਟੇ ਦੀ ਦੋਵਾਂ ਪਸ਼ੂਆਂ ਦੀ ਬਾਈ ਕਹਿੰਦਾ ਗਾਰੰਟੀ, ਉਹ ਦੋਵੇਂ ਸੀਲ ਸਾਊ ਆ। ਜੇਰ ਇਹਦੀ ਪੈ ਗਈ ਆ, ਗਾਰੰਟੀ ਆ ਬਾਈ ਕਹਿੰਦਾ ਜੇਰ ਦੀ। ਤੁਹਾਡੇ ਘਰੇ ਜੇਰ ਦਾ ਲੜ ਵੀ ਸੱਟ ਜੇ, ਅਗਲਾ ਵਹਿੜ ਬੰਨ ਜੇ। ਹਵਾਨਾ ਸੋਹਣਾ, ਕੱਦ 'ਚ ਵਹਿੜ ਵੱਡੀ ਆ, ਦੋ ਨਗ ਆ, ਦੋਵੇਂ ਨਗ ਗਰਮੀ ਰਹਿਤ, ਮੱਝਾਂ ਵਰਗਾ ਦੁੱਧ, ਦੋਵਾਂ ਦੇ ਮਗਰ ਹੀ ਵੱਛੇ ਆ। ਭਾਵੇਂ ਇੱਕ ਨੰਬਰ ਲੈ ਲਓ ਤਾਂ ਭਾਵੇਂ ਦੋ ਨੰਬਰ ਲੈ ਲਓ। ਤੇ ਮੁੱਲ ਬਾਈ ਕਹਿੰਦਾ ਆਪਾਂ ਜਮਾਂ ਹੀ ਜਾਇਜ਼ ਕਰਨੇ ਆ। ਆਫ ਕੈਮਰਾ ਬਾਈ ਦੱਸਦਾ ਸੀਗਾ ਕਿ ਫੰਡਰ ਮੱਝ ਨਾਲੋਂ ਵੀ ਘੱਟ ਮੁੱਲ ਹੋਣਗੇ, ਮੈਨੂੰ ਤਾਂ ਪਤਾ, ਚਲੋ ਕਿ ਨਾ ਬਾਈ ਤੋਂ ਪੁੱਛ ਕੇ ਤੁਹਾਨੂੰ ਫੇਰ ਦੱਸ ਦਿੰਦਾ। ਥਣ ਹੱਥ ਦੀ ਚਵਾਈ ਵਾਲੇ ਆ, ਚਾਰਾਂ ਥਣਾਂ ਦਾ ਸੇਮ ਸਾਈਜ਼ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ, ਕੋਈ ਵਾਧੂ ਫੋਟ ਛਾਂ ਗਿਆ ਨਹੀਂ। ਜਾਇਜ਼ ਜਿਹਾ ਮੁੱਲ।
ਮੁੱਲ ਹਿੰਮਤ ਜਿਹੜਾ ਮਰਜ਼ੀ ਕਰਾ ਲਓ, ਭਾਵੇਂ 60 ਕਰਾਈਓ, 65 ਕਰਾਈਓ, 55 ਕਰਾਈਓ, 48,500 ਦੀ ਦੇ ਦਾਂਗੇ ਵਿੱਚੋਂ।
48.5 ਚ।
ਹਾਂ, ਸਾਢੇ ਬਾਕੀ ਵੱਡੀ ਵੈੜ ਆ, ਛੋਟੀ ਨਹੀਂ ਕੋਈ ਮੰਨ ਕੇ ਜਾਣੀ। ਥਣਾਂ ਦੀ ਗਾਰੰਟੀ ਹੋ, ਭਾਰ ਛਿੱਟੇ ਦੀ ਗਾਰੰਟੀ।
ਮੁੱਲ ਬਾਈ ਕਹਿੰਦਾ 60 ਕਰਾ ਲਓ, 65 ਕਰਾ ਲਓ, 55 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਜਿਹੜੀ ਵਹਿੜ ਦੇ ਦੇਣੀ ਆ 48,500 ਦੀ, ਉਹਦੇ ਚੋਂ ਛੋੜ ਕਰ ਦੂੰ ਬਾਈ ਕਹਿੰਦਾ। ਥਣਾਂ ਦੀ, ਪਸਮਾ ਦੀ ਫੁੱਲ ਗਾਰੰਟੀ। 15 ਕਿਲੋ ਦੁੱਧ ਦਿੱਤਾ ਪਹਿਲਾਂ ਨੇ, 15 ਮੰਨ ਕੇ ਸੌਦਾ ਕਰ ਲਿਓ, 15 ਮੰਨ ਕੇ ਬਾਈ ਕਹਿੰਦਾ ਮੈਂ ਲਈ ਆ। ਤੇ ਬਾਕੀ ਦੁੱਧ ਵੀ ਮੱਝ ਵਰਗਾ ਹੋਊ ਜਮਾਂ ਚੱਟਾ। ਵਹਿੜ ਕੱਦ 'ਚ ਵੱਡੀ ਆ, ਭਾਅ ਫਿਰ ਕਿਹੜਾ ਜਾਇਜ਼ ਹੀ ਆ, 48,500। ਤਾਜੀ ਸੂਈ ਵਹਿੜ 50 ਤੋਂ ਘੱਟ ਕੌਣ ਦਿੰਦਾ? ਕੋਈ ਨਹੀਂ ਦਿੰਦਾ। ਦੋ ਨੰਬਰ ਤੇ ਆ ਜਾ ਬਾਈ।
ਇਹ ਹਿੰਮਤ ਹਜੇ ਥੋੜਾ ਟਾਈਮ ਹੋਇਆ, ਡੇਢ ਕੁ ਘੰਟਾ ਹੋਇਆ ਸੂਈ ਨੂੰ ਇਹਨੂੰ। ਬੱਚਾ ਐ ਨਹੀਂ ਬੱਚਾ ਦਿੱਤਾ। ਸੀਲ ਠੰਡੀ ਦੀ ਫੁੱਲ ਗਾਰੰਟੀ ਹੈ, ਜਾਣੀ ਕਿ ਬੋਲਾ ਪਾ ਇਹਨੂੰ ਬੱਚੇ ਨੂੰ ਚੁੰਘਾ ਕੇ ਲੀਟਰ ਕੱਢਤਾ।
ਠੀਕ ਆ।
ਹਾਂ, ਚਵਾਈ ਚੂਈ ਦੀ ਜਮਾ ਓਕੇ।
ਕਿੰਨਾ ਕੁ ਦੇ ਦੂ?
ਦੁੱਧ 14-15 ਕਿਲੋ ਦੇਣਾ ਚਾਹੀਦਾ ਇਹਨੂੰ।
ਦੋਸਤੋ, ਬਾਈ ਕਹਿੰਦਾ ਡੇਢ ਕੁ ਘੰਟਾ ਹੋਇਆ ਇਹਨੂੰ ਸੂਈ ਨੂੰ, ਲੀਟਰ ਕ ਬੌਲਾ ਚੋਇਆ, ਜਾਣੀ ਕਿ ਬੱਚੇ ਨੂੰ ਬੌਲਾ ਪਿਆ ਤਾਂ ਲੀਟਰ ਕੁ ਥੱਲੋਂ ਬੌਲਾ ਚੋ ਕੇ ਵਹਿੜ ਨੂੰ ਪਿਆ ਤਾ। ਚਵਾਈ ਚੂਈ ਦੀ ਇਹ ਵੀ ਬਾਈ ਕਹਿੰਦਾ ਓਕੇ ਆ, ਸੀਲ ਸਾਊ ਦੀ ਇਹਦੀ ਵੀ ਗਾਰੰਟੀ ਆ, ਥਣਾਂ ਦੀ ਭਾਰ ਦੀ ਇਹਦੀ ਵੀ ਗਾਰੰਟੀ ਆ। ਜੇਰ ਹੋਰ ਘੰਟੇ ਖੰਡ ਤੱਕਰ ਪੈ ਜੂਗੀ।
ਇੱਥੇ ਭਾਵੇਂ ਖੜ ਕੇ ਬੱਚਾ ਉੱਥੇ ਖੜਾ ਲੈ, ਇੱਥੇ ਹੱਥ ਮਾਰੇ।
ਲਓ ਜੀ, ਪੂਰੀ ਸੀਲ ਸਾਊ ਆ, ਨਹੀਂ ਤਾਜੀ ਸੂਈ ਵਹਿੜ ਤਾਂ ਛੇਤੀ ਕਰਦੀ ਹੁੰਦੀ ਆ, ਖਿੱਚ ਕੇ ਬੱਚੇ ਕੋਲ ਲੈ ਜਾਂਦੀ ਆ।
ਫੁੱਲ ਠੰਡੀ ਆ।
ਹਾਂ, ਪੂਰੀ ਸੀਲ ਸਾਊ, ਜਿਵੇਂ ਮਰਜ਼ੀ ਬਿਨਾਂ ਨਿਆਣੇ ਤੋਂ ਚੋਈ ਜਾਇਓ। ਮੋਟਾ ਮੋਟਾ ਥਣ ਆ, ਰੋਗ ਰੋਗ ਦੇ ਥਣ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਫੁੱਲ ਸੀਲ, ਨਿਰੀ ਬਰਫੀ ਆ, ਦੂਜਾ ਸੂਆ, ਤਾਜੀ ਸੂਈ ਵਹਿੜ। ਤੇ ਮੁੱਲ ਇਹਦਾ ਵੀ ਨਿੱਕਾ ਜਿਹਾ ਹੀ ਹੋਣਾ।
ਹਾਂ, ਇਹ ਕੋਈ ਸਿੰਗਾਂ ਦਾ ਨਾ ਵੱਟਾ ਸਮਝ ਵੀ, ਸਿੰਗ ਜ਼ਰੂਰ ਹੈ ਪਰ ਮਾਰਦੀ ਮੂਰਦੀ ਹੈ ਨਹੀਂ ਜਮਾਂ।
ਠੀਕ ਆ।
ਹਾਂ, ਸੀਲ ਠੰਡੀ ਫੁੱਲ।
ਦੁੱਧ 14 15 ਬਾਈ 10 ਦਾ ਖੁੱਲ੍ਹਾ ਪਿਆ ਜੂ, 14 15 ਕਿਲੋ ਦੁੱਧ ਵਾਲੀ ਮੱਝ 90,000 ਲੱਖ ਦੀ ਆਉਂਦੀ ਹੈ। ਤੇ ਵਹਿੜ ਡੰਗ ਆ, ਕੋਈ ਗਾਂ ਨਹੀਂ, ਦੂਜਾ ਸੂਆ, 14 15 ਮੰਨ ਕੇ ਅਗਲਾ ਸੌਦਾ ਕਰ ਲੇ। ਲੇਵਾ ਭਾਂਡਾ ਪੂਰਾ ਸੋਹਣਾ ਵੱਡਾ।
ਬਾਕੀ ਜੇ ਮਰਜ਼ੀ ਹੱਥ ਫੇਰੀ ਜਾਓ।
ਜਿਹੜੇ ਪਾਸੇ ਦੀ ਮਰਜ਼ੀ ਹੱਥ ਪੱਲਾ ਮਾਰੀ ਜਾਓ। ਬਾਈ ਕਹਿੰਦਾ ਲੱਤ ਵੀ ਝਾਕੀ ਤਾਂ ਗਾਰੰਟੀ ਆ, ਵਹਿੜ ਮੋੜ ਦੇ ਅਗਲਾ।
ਹਾਂ, ਸੀਲ ਠੰਡੀ ਦੀ ਗਾਰੰਟੀ ਹੈ।
ਜਾਇਜ਼ ਆ ਮੁੱਲ।
ਜੇਰ ਪੈਣੀ ਬਾਕੀ ਹੈ ਜੀ ਹਜੇ। ਹਾਂਜੀ, ਇਹ ਤੁਰੀ ਵੀ ਹੈ ਵੈਸੇ। ਇਹਦਾ ਜਾਇਜ਼ ਆ ਮੁੱਲ 46,500 ਦੀ ਦੇ।
ਉਹ 48.5 ਦੀ।
ਇਹ 46.5 ਦੀ।
ਜੋੜਾ ਕਿੰਨੇ ਦਾ?
ਜੋੜਾ ਬਾਕੀ ਕੋਈ ਨਹੀਂ, ਕਰ ਲਾਂਗੇ ਉਹ ਮੌਕੇ ਤੇ।
ਮੌਕੇ ਤੇ ਹੋ ਜੂ।
ਹਾਂ, ਮੌਕੇ ਤੇ ਕੋਈ ਨਹੀਂ, ਕਰ ਲਾਂਗੇ ਜੋੜਾ ਲੈਣਾ। ਬਾਕੀ ਦੁੱਧ ਵਾਲੀਆਂ ਵਹਿੜਾਂ, ਸੀਲ ਠੰਡਾ ਐ, ਤਾਜੀ ਸੂਈ ਹੈ, ਜੇ ਮਰਜ਼ੀ ਬਹਿ ਜਾਓ। ਬਿਨਾਂ ਬੱਚੇ ਤੋਂ ਹੀ ਲਾਇਆ ਹੀ ਇਹ, ਵੇਖ ਲੈ ਪਾਸੇ ਨੂੰ ਐਂ ਭਾਵੇਂ ਹੀ ਬਹਿ ਜਾ।
ਹਾਂ।
ਲੈ ਇੱਧਰਲੇ ਪਾਸੇ ਦੀ ਬਹਿ ਜਾ ਭਾਵੇਂ।
ਯਾਰ ਸੀਲ ਸਾਊ ਦੀ ਤਾਂ ਫੁੱਲ ਗਾਰੰਟੀ ਹੈ, ਭਾਵੇਂ ਸਿੱਧੇ ਪਾਸੇ ਦੀ ਬਹਿ ਜਾਓ, ਪੁੱਠੇ ਪਾਸੇ ਦੀ ਬਹਿ ਜਾਓ, ਦੋਵਾਂ ਵਹਿੜਾਂ ਦੀ ਗਾਰੰਟੀ।
ਥਣਾਂ ਦੀ ਗਾਰੰਟੀ ਹੋਊ, ਭਾਰ ਦੀ ਗਾਰੰਟੀ ਹੋਊ। ਇਹਦੀ ਇਹ ਜੇਰ ਪੈਣ ਵਾਲੀ ਆ, ਉਹਦੀ ਜੇਰ ਦੀ ਗਾਰੰਟੀ ਹੈ।
ਇਹਦੀ ਵੀਡੀਓ ਬਣਾ ਲਈ ਜੇਰ ਦੀ।
ਜੇਰ ਦੀ ਵੀਡੀਓ ਬਣਾ ਲਾਂਗੇ, ਹਾਂ।
ਜਦੋਂ ਜੇਰ ਪੈ ਜਾਂਦੀ ਹੈ, ਬਾਈ ਕਹਿੰਦਾ ਉਦੋਂ ਜੇਰ ਦੀ ਵੀਡੀਓ ਬਣਾ ਲਾਂਗੇ ਆਪਾਂ। ਬੇਫਿਕਰ ਹੋ ਕੇ ਆ ਜਾਓ, ਜਿਹੜੀ ਮਰਜ਼ੀ ਵਹਿੜ ਲੈ ਲਓ, ਦੋਵੇਂ ਪੂਰੀਆਂ ਸੀਲ ਸਾਊ। ਸੀਲ ਸਾਊ। ਇਹ 46.5 ਦੀ, ਉਹ 48,500 ਦੀ। ਮੱਝਾਂ ਵਰਗਾ ਦੁੱਧ ਹੋਣਾ। ਦੁੱਧ ਯਾਰ ਇਹਦਾ ਬਾਈ ਕਹਿੰਦਾ 15 ਕਿਲੋ ਦਿੱਤਾ ਪਹਿਲੇ ਨੇ, 15 ਮੰਨ ਕੇ ਲਈ, ਦੁੱਧ ਤਾਂ 13 13, 14 14 ਕਿਲੋ ਵੀ ਦੇ ਦੇਣ ਬਹੁਤ ਹੈ। ਮੁੱਲ ਕਿਹੜਾ ਕੀਤਾ ਨਿੱਕਾ ਜਿਹਾ ਭਾ, ਕਿਸੇ ਨੇ ਨਹੀਂ ਦੇਣੀ ਇਦੂੰ ਘੱਟ ਮੁੱਲ ਚ। ਆਮ ਵਹਿੜਾਂ 50,000 ਤੋਂ ਵੱਧ ਹੀ ਦਿੰਦਾ ਅਗਲਾ ਸੂਈਆਂ ਸਵਾਈਆਂ।
ਬਾਕੀ ਨਿੱਤ ਚੈਨਲਾਂ ਤੇ ਹਿੰਮਤ ਲੋਕ ਵੀਡੀਓ ਵੇਂਹਦੇ ਹੀ ਆ।
ਹਾਂ।
ਬਾਕੀ ਉਹ ਪਸ਼ੂ ਵੇਖ ਲੈਣਾ, ਆਪਣੇ ਪਸ਼ੂ ਵੇਖ ਲੈਣਾ, ਆਪਣਾ ਰੇਟ ਜਾਇਜ਼ ਹੁੰਦਾ।
ਦੋਸਤੋ, ਬਾਈ ਕਹਿੰਦਾ ਦੂਜੀਆਂ ਵੀਡੀਓ ਤੇ ਮੁੱਲ ਵੇਖ ਲਓ ਲੋਕਾਂ ਦੇ ਤੇ ਆਪਣੇ ਮੁੱਲ ਵੇਖ ਲਓ। ਲੋਕਾਂ ਨੂੰ ਆਪਣਾ ਮੁੱਲ ਬਾਈ ਕਹਿੰਦਾ ਜਾਇਜ਼ ਹੁੰਦਾ, ਤਾਂ ਹੀ ਡੇਲੀ ਪਸ਼ੂ ਆਉਂਦੇ ਆ ਇਸ ਘਰੋਂ, ਸੇਲ ਹੋ ਕੇ ਜਾਂਦੇ ਆ। ਜਾਇਜ਼ ਜੇ ਨਫੇ ਨਾਲ ਬਾਈ ਅੱਗੇ ਪਸ਼ੂ ਸੇਲ ਕਰ ਦਿੰਦਾ, ਨਰਮ ਜਿਹਾ ਬੰਦਾ। ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।